ਕਿ ਸਾਡੇ ਬਹੁਤ ਬਿਮਾਰੀਆਂ ਗਲੀ ਫੈਲੀਆਂ ਹੋਈਆਂ ਕਈ ਮੌਤਾਂ ਹੋ ਚੁੱਕੀਆਂ ਕਈ ਬਿਮਾਰ ਪਏ ਹੈ ਤੇ ਸਾਨੂੰ ਇਸ ਰੇਡੀਏਸ਼ਨ ਤੋਂ ਮੁਕਤੀ ਦਵਾਈ ਜਾਵੇ।
ਹੂੰ ਹਾਂਜੀ
ਇਹਨਾਂ ਦੀ ਜਾਇਜ਼ ਮੰਗ ਹੈ ਯਾਰ, ਜੂਰੀ ਲਗਾਣੇ ਹੈ, ਜਿਹੜੇ ਦੋ ਲੱਗੇ ਉਹੀ ਲੱਗੇ ਰਹਿਣ ਤੋਂ, ਇਹਨਾਂ 'ਚ ਵਾਧਾ ਨਾ ਕਰੋ, ਬਸ ਇਹੀ ਮਸਲਾ ਹੈ।
ਤੇ ਜਿਹੜਾ ਅਜੇ ਟਾਵਰ ਲਾ ਰਹੇ ਆ, ਕੀ ਹੁਣ ਇਹ ਕੋਈ ਇਹਨਾਂ ਕੋਲ ਪਰਮਿਸ਼ਨ ਹੈਗੀ ਆ
ਇਹ ਲਵਾਣੇ ਸੀ ਥੱਲੇ ਲਵਾਣੇ ਉਹ ਵੀ
ਪਰਮਿਸ਼ਨ BSNL ਦੇ ਦਿਖਾਣੀ ਦੇ।
ਅੱਛਾ ਜੀ।
ਉਹ ਕਹਿ ਰਹੇ ਅਸੀਂ ਅਪਗ੍ਰੇਡ ਕਰਾ ਕਰਨ ਆ ਰਹੇ ਹਾਂ ਅਸੀਂ ਕਿਹਾ ਉਹਦੀ ਪਰਮਿਸ਼ਨ ਦੇ ਦਿਖਾ ਦਿਓ, ਉਹ ਵੀ ਹੈ ਨਹੀਂ।
ਹਾਂਜੀ
ਗੱਡੀ ਬਾਹਰ ਖੜੀ ਹੈ ਨਵੀਂ।
ਕਿ ਆਪਾਂ ਕਹਿ ਸਕਦੇ ਹਾਂ ਕਿ ਬਿਨਾਂ ਪਰਮਿਸ਼ਨ ਤੋਂ ਹੀ ਕਰ ਰਹੇ ਆ ਸਾਰਾ?
ਬਿਲਕੁਲ ਧੱਕੇਸ਼ਾਹੀ ਹੋ ਰਹੀ ਹੈ।
ਅੱਛਾ, ਧੱਕੇਸ਼ਾਹੀ ਕਰ ਰਹੇ ਆ ਹਾਂਜੀ ਅੰਕਲ ਜੀ।
ਆ ਸੁਣੋ ਭੈਣ ਜੀ ਤੋਂ ਆ ਦੱਸੋ ਭੈਣ ਜੀ ਬੋਲੋ ਬੋਲੋ।
ਹਾਂਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਬਾਲ ਮਕਨ ਖੰਨਾ ਜੀ।
ਥੋੜਾ ਥੱਲੇ ਕਰ ਲਓ
ਮੈਂ ਦੁਖੀ ਆ ਗਿਆ ਨਾ ਦੁ- ਇਹਦੇ ਪਾਗਲ ਕਰ- ਸਾਡੇ ਬਰਬਰ ਕੋਲੋਂ।
ਹਾਂ।
ਮੈਨੇ ਇਹ ਪਾਗਲਾਂ ਨੇ ਸਾਰੇ ਦੁਖੀ ਕੀਤਾ। ਮੈਂ ਤਿੰਨ ਵਾਰੀ ਹਸਪਤਾਲ ਜਾ ਚੁੱਕਿਆ ਇਹਨਾਂ ਪਾਗਲਾਂ ਦੀ ਖਾਤਰ।
ਅੱਛਾ ਜੀ।
ਰਿਕੁਐਸਟ ਕਰਦਾ ਇਹਦਾ ਪਿਓ ਫਾਦਰ ਸ਼ੋਕ ਬੱਗਾ ਰਿਕੁਐਸਟ ਕਰਦਾ ਹੁੰਦਾ ਸੀ, ਕਹਿੰਦਾ ਭਾਜੀ ਥੋੜੇ ਦਿਨ ਲਗਵਾ ਦਾ ਉਸ ਮੈਂ ਲਵਾ ਦਿਆਂਗਾ ਹੁਣ ਆਪ ਚਲਾ ਗਿਆ ਤੇ ਸਾਨੂੰ ਵਿਸਤਾ ਪਾ ਕੇ ਸਾਰੇ ਮਹੱਲੇ ਨੂੰ।
ਹੂੰ ਅੱਛਾ।
ਸਾਰੇ ਮਹੱਲਾ ਦੁਖੀ ਇਹਨਾਂ ਤੋਂ। ਅੱਗੇ ਧਮਕੀਆਂ ਦਿੰਦਾ ਮੁੰਡਾ ਧਮਕੀਆਂ ਦਿੰਦਾ ਹੈ, ਕਹਿੰਦਾ ਜੋ ਕਰਨਾ ਤੁਸੀਂ ਕਰ ਲਓ।
ਮੁੰਡਾ ਜਾਂਦਾ ਰਹਿੰਦਾ।
ਹੁਣ ਥੱਲੇ ਆ, ਆਪਣੇ ਪਿਓ ਦਾ ਜੰਮਿਆ ਥੱਲੇ ਆ ਜਾ, ਅਸੀਂ ਤੈਨੂੰ ਵੇਖ ਲੈ ਕਿੱਥੇ ਤੂੰ ਕੀ ਕਰ ਲਏਗਾ।
ਅੱਛਾ।
ਤੈਨੂੰ ਵੀ ਵਾਪਸ ਨਹੀਂ ਜਾਣ ਦੇਣਾ ਹੁਣ ਤੂੰ ਅੱਗੇ ਹੀ ਸਾਨੂੰ ਤੂੰ ਕਹਿੰਦਾ ਸਾਨੂੰ, ਹੁਣ ਅਸੀਂ ਇੱਥੇ ਖੜੇ ਆ, ਤੂੰ ਥੱਲੇ ਆ ਜਾ, ਵੇਖ ਲੈ ਤੂੰ ਕੀ ਗੱਲ ਹੈ ਸਕਦਾ ਸਾਡਾ ਕੀ ਗੱਲ ਹੈ ਹਾਂਜੀ ਸਾਰਾ ਮਹੱਲਾ ਇਕੱਠਾ ਖੜਾ ਜੀ।
ਹੁਣ ਤੁਸੀਂ ਸਾ- ਹੁਣ ਤੁਸੀਂ ਸਾਰਾ ਮੁਹੱਲਾ ਇਕੱਠਾ ਹੋਇਆ ਹੁਣ ਕੀ ਮੰਗ ਕੀ ਹੈ ਤੁਹਾਡੀ ਹੁਣ?
ਇਹੀ ਮ- ਟਾਵਰ ਲੱਗਣ ਤੇ ਜੇ ਲੱਗਾ ਸੀ ਉਹ ਵੀ ਲਵਾਉਣਾ ਸੀ ਜੇ ਲੱਗਾ ਵੀ ਲਵਾਉਣਾ ਸੀ।
ਮੰਗ ਇਹੀ ਹੈ ਵੀ ਟਾਵਰ ਨਹੀਂ ਅਸੀਂ ਲੱਗਣ ਦੇਣੇ।
ਠੀਕ ਹੈ ਜੀ।
ਨਾ ਰਿਪੇਅਰ ਹੁੰਦੇ ਨਹੀਂ, ਨਾ ਅੱਗੋਂ ਲੱਗਣ ਦੇ, ਜੇ ਲੱਗਾ ਸੀ ਉਹ ਵੀ ਲਵਾਉਣਾ ਸੀ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਜਿਹੜਾ ਇਲੀਗਲ ਲੱਗ ਰਿਹਾ ਹੈ?
ਆਨੀ ਕਿ ਲੱਗਾ ਜੀ।
ਦੱਸ ਨਾ ਪਹਿਲਾਂ ਤਾਂ ਗੈਰ ਕਾਨੂੰਨੀ ਆ, ਬਾਹਰੋਂ ਆ ਕੇ ਇਹ ਕੰਮ ਕਰਦਾ। ਪਹਿਲਾਂ ਗੈਰ ਕਾਨੂੰਨੀ ਆ, ਇਹ ਗੈਰ ਕਾਨੂੰਨੀ ਆ ਕੰਮ ਹਾਂ ਇਹ ਗੈਰ ਕਾਨੂੰਨੀ ਕੰਮ ਕਰ ਰਿਹਾ ਬਾਹਰਲਾ ਬੰਦਾ ਤਾਂ ਇੱਥੇ ਕੋਈ ਪੰਜ ਪੈਸੇ ਦੀ ਚੀਜ਼ ਨਹੀਂ ਕਰ ਸਕਦਾ ਇਹਨੂੰ ਪਤਾ ਹੈ ਕਾਨੂੰਨ ਦਾ ਬਾਹਰੋਂ ਆਇਆ ਇਹ।
ਕੋਈ ਗੱਲ ਨਹੀਂ, ਇਹਨੇ ਕਾਨੂੰਨ ਨੂੰ ਸਿਖਾ ਦਾਂਗੇ ਉਹਨਾਂ ਸੀ। ਕੋਈ ਪਿਓ ਇੰਨੀ ਗਾ ਹੁਣ ਕਾਨੂੰਨ ਕਾਨੂੰਨ- ਇਹਨੇ ਕਾਨੂੰਨ ਸਿਖਾਵਾਂਗੇ ਹੁਣ, ਕੋਈ ਗੱਲ ਨਹੀਂ। ਸਾਰੇ ਕਾਨੂੰਨ ਨਾਲ ਦਿਖਾਵਾਂਗੇ ਇਹਨੂੰ
ਜੇ ਸਾਰਾ ਇਹਦਾ ਇਹਦਾ ਪਾਸਪੋਰਟ ਆ ਡਿਸਮਿਸ ਨਾ ਹੋ ਗਿਆ। ਜੇ ਟਾਵਰ ਲੱਗਾ, ਸਾਰੀਆਂ ਔਰਤਾਂ ਮਹੱਲੇ ਦੀਆਂ ਡੀਸੀ ਦੀ ਕੋਠੀ ਜਾਣਗੀਆਂ, ਉਹ ਲੰਕਾ ਵੀ ਤਾਰਨਗੀਆਂ। ਜੇ ਇਹਦੀ ਹਿੰਮਤ ਹੈ, ਹਿੰਮਤ ਮਹੱਲੇ ਦੀ ਵੀ ਬਹੁਤ ਆ। ਸਾਰਾ ਮਹੱਲਾ ਇੱਕੋ ਆ
ਨਹੀਂ ਹੁਣ ਇਹ ਥੱਲੇ ਕਿਉਂ ਨਹੀਂ ਉਤਰਦਾ ਪਿਆ? ਨੀਚੇ ਆਵੇ, ਆਪਣੀ ਸੇਫਟੀ ਵਾਸਤੇ ਪੁਲਿਸ ਲਿਆ ਕੇ ਖੜੀ ਕਰ ਲਈ। ਕੀ ਇੱਥੇ ਸਾਰੇ ਜਨਾਨੀਆਂ ਬੰਦੂਕਾਂ ਲੈ ਕੇ ਖੜੀਆਂ ਜਿਹੜੀ ਇਹਨੂੰ ਮਾਰ ਦੇਣਗੀਆਂ ਫੋਰਨ ਕੰਟਰੀ ਤੋਂ ਆ ਜਾਂਦਾ 6 ਮਹੀਨਿਆਂ ਬਾਅਦ ਕਮਾਈ ਕਰਨ ਵਾਸਤੇ।
ਨਹੀਂ ਇਹ ਤਾਂ ਕੋਈ ਭਾਗਾ ਪਿਆ ਪੁਲਿਸ ਲੈ ਕੇ ਆਇਆ
ਜੇ ਜੇ ਫੋਰਨ ਕੰਟਰੀ 'ਚ ਬੈਠ ਕੇ ਕਮਾਈ ਕਰਦਾ ਤੇ ਤੈਨੂੰ ਇਹਨੂੰ ਇੱਥੇ ਇੰਡੀਆ 'ਚ ਟਾਵਰ ਲਵਾਉਣ ਦੀ ਕੀ ਲੋੜ ਹੈ?
ਇਹਨੂੰ ਹੁਣ ਜਾਣ ਨਹੀਂ ਦੇਣਾ ਸੀ, ਇੱਥੇ ਰਹਿਣਾ ਇਹਨੂੰ ਇੱਥੇ ਹੀ, ਇੱਥੇ ਮਾਰਨੂੰ ਇੱਥੇ ਹੀ ਇਹਦਾ ਜਨਾਜ਼ਾ ਇੱਧਰ ਇੱਥੇ ਕੱਢਣਾ ਸੀ।
ਉੱਥੇ ਦੀ ਉੱਥੇ ਦੀ ਕਮਾਈ ਕਰਦਾ ਹੈ ਤੇ ਉੱਥੇ ਦੀ ਕਮਾਈ ਆਪਣੇ ਕੋਲ ਰੱਖੇ ਇੱਥੋਂ ਵੀ ਕਮਾਈ ਕਰਕੇ ਲੈ ਕੇ ਜਾਣੀ ਇਹੋ ਕਹਿੰਦਾ ਜੀ ਮੇਰਾ ਇੱਥੇ ਭਰਾ ਜਿਹੜਾ ਬੈਠਾ, ਮੈਂ ਉਹਨੂੰ ਰੋਟੀ ਦਾ ਸਾਧਨ ਬਣਾਉਣਾ।
ਕਾਹਨੂੰ ਬੋਲ ਬਿਲਕੁਲ
ਜਿਹੜਾ ਇੱਥੇ ਬੈਠਾ ਉਹ ਆਪਣੀ ਰੋਟੀ ਦਾ ਸਾਧਨ ਆਪ ਬਣਾਵੇ।
ਇਹ ਬਣੇ ਹੋਏ
ਹੈਂ, ਲੋਕਾਂ ਨੂੰ ਤੁਸੀਂ ਬਿਮਾਰ ਕਰਕੇ ਲੋ- ਆਪਣੀ ਰੋਟੀਆਂ ਖਾਣੀਆਂ ਆ।
ਚਾਰ ਬਿਲਡਿੰਗ ਚਾਰ ਮੰਜ਼ਲੀ ਬਿਲਡਿੰਗ ਲੈ ਕੇ ਆਏ ਤੇ ਦਿਓ
ਤੇ ਹੁਣ ਅੱਜ ਪ੍ਰਸ਼ਾਸਨ ਆਇਆ ਤੁਸੀਂ ਪ੍ਰਸ਼ਾਸਨ ਨੂੰ ਦੱਸਿਆ ਸਾਰੀ ਗੱਲ ਵੀ ਇਹ
ਇੱਥੇ ਮੱਲੇ ਬਹਿ ਜਾਵੇ ਸਾਰੇ ਮੱਲੇ ਹਜ਼ਾਰ ਰੁਪਏ ਪਾ ਕੇ ਮਹੀਨਾ ਖਰਚਾ ਪਾ ਦਾਂਗੇ ਇਹਨੂੰ।
ਆ ਦੇਖੋ ਜੀ ਅਸੀਂ ਤਾਂ ਸਾਰੇ ਮਹੱਲੇ ਦੇ ਨਾਲ ਆ ਹਨਾ ਅਸੀਂ ਸਾਰੇ ਹਾਂ ਅੱਜ ਨਹੀਂ ਅਸੀਂ ਇਹ ਲੱਗਣ ਦੇਣਾ।
ਸਾਰੇ ਮੱਲੇ ਹਜ਼ਾਰ ਰੁਪਏ ਮਹੀਨਾ ਪਾਵਾਂਗੇ, ਖਰਚਾ ਪਾ ਦਿਆਂਗੇ।
ਠੇਕਾ ਲਿਆ
ਇਹ ਉਤਰਦਾ ਕਿਉਂ ਨਹੀਂ ਥੱਲੇ ਨੀਚੇ ਉਤਰੇ
ਖਰਚਾ ਲਾਣਾ ਇਹਦੇ ਤੇ ਇਹਦੇ ਤੇ ਲਾਣਾ ਬਿਮਾਰੀਆਂ ਤੇ ਲਾਣਾ।
ਹੁਣ ਅੰਦਰ ਵੜ ਕੇ ਬਹਿ ਗਿਆ।
ਇਹ ਕੋਈ ਗੱਲ ਨਹੀਂ ਹੈਗੀ
ਕਰੋ ਗੱਲ ਕਰੋ ਕਰੋ ਹਾਂਜੀ ਹਾਂਜੀ ਹਾਂਜੀ
ਵੀਡੀਓ ਬੰਦੀ ਵੀ ਸੱਚਾਈ ਹੋਊਗੀ ਇਹਦੇ
ਹਾਂਜੀ ਹਾਂਜੀ
ਸੱਚਾਈ ਹੈ
ਵਿੱਚ ਮੇਰਾ ਨਾਮ ਰੇਨੂ।
ਮਾਤਾ ਜੀ ਕੀ ਨਾਮ ਹੈ ਤੁਹਾਡਾ? ਅੱਛਾ ਮਾ- ਇੱਕ ਮਿੰਟ ਥੋੜਾ ਜਿਹਾ ਥੱਲੇ ਕਰ ਲਓ। ਤੇ ਮਾਤਾ ਜੀ ਕੀ ਗੱਲ ਹੋਈ ਅੱਜ?
ਤੁਹਾਨੂੰ ਕੀ ਦਿੱਕਤ ਹੈ
ਕੀ ਦਿੱਕਤ ਆ? ਆਪਾਂ ਸਾਰੇ ਇਕੱਠੇ ਹੋਏ ਹੋਏ ਆ
ਇਹ ਜੀ ਸਾਡੇ ਸਾਰਾ ਮਹੱਲਾ ਇਕੱਠਾ ਹੋਇਆ ਸੀ ਮੈਂ ਬਾਹਰ ਨਿਕਲ ਕੇ ਦੇਖਿਆ ਮੈਂ ਪੁੱਛਿਆ ਕੀ ਹੋਇਆ ਕਹਿੰਦੇ ਜੀ ਇਹ ਨਾ 6 ਮਹੀਨੇ ਪਹਿਲਾਂ ਵੀ ਇਹ ਏਦਾਂ ਗੱਡੀ ਵਾਪਸ ਕੀਤੀ ਆ।
ਹਾਂਜੀ। ਅੱਛਾ ਜੀ।
6 ਮਹੀਨੇ ਬਾਅਦ ਫੇਰ ਆ ਗਿਆ। ਇਹਦਾ ਮਤਲਬ ਇਹਨੂੰ ਮੱਡੇ ਦਾ ਕੋਈ ਡਰ ਨਹੀਂ।
ਅੱਛਾ ਹੂੰ।
ਸਾਨੂੰ ਆਪਣਾ ਡਰ ਵਾ।
ਅੱਛਾ ਜਦੋਂ ਟਾਵਰ ਲਗਾਉਣ ਦੀ ਜਦੋਂ ਪਰਮਿਸ਼ਨ ਹੁੰਦੀ ਹੈ ਤਾਂ ਮਹੱਲੇ ਦੇ ਵਿੱਚੋਂ ਇੱਕ ਜਿਹੜਾ ਲੈਟਰ ਲਿਖੀ ਜਾਂਦੀ ਹੈ।
ਕੋਈ ਨਹੀਂ ਕੋਈ ਸਾਈਨ ਨਹੀਂ ਕੋਈ ਬੁਲਾਇਆ ਨਹੀਂ ਚੋਰੀ ਆਇਆ ਹੁਣ ਵੀ ਚੋਰੀ ਆਇਆ।
ਅੱਛਾ ਮਤਲਬ ਕਿਸੇ ਦੀ ਕੋਈ ਸਹਿਮਤੀ ਨਹੀਂ ਹੈਗੀ?
ਕੋਈ ਕਿਸੇ ਦੀ ਕੋਈ ਸਹਿਮਤੀ ਨਹੀਂ।
ਆ ਸਾਰੇ ਇਹ ਸਾਰੇ
ਅਸੀਂ ਤਾਂ ਇਹ ਚਾਹੁੰਦੇ ਆ ਜਿਹੜਾ ਪਹਿਲਾ ਲੱਗਾ ਹੋਇਆ ਨਾ
ਉੱਤੋਂ ਜਨਾਨੀਆਂ
ਇਹ ਸਾਰੇ ਸੱਜੇ
ਉਹ ਵੀ
ਧਮਕਾਉਂਦਾ ਰਿਹਾ ਇੱਕ ਅੱਜ ਜਨਾਨੀਆਂ ਧਮਕਾ
ਖੱਬੇ ਦੇ ਮਕਾਨ ਵਾਲੇ ਆ।
ਉਹ ਵੀ ਫਿਰ ਉੱਤੋਂ ਲੜਦਾ ਆ ਅਸੀਂ ਇਹਨੂੰ ਕੁਛ ਨਹੀਂ ਕਿਹਾ ਸਾਡੇ ਬੱਚਿਆਂ ਵਰਗਾ ਵਾ ਬੱਚਿਆਂ ਦੇ ਹਾਨ ਦਾ ਵਾ ਪਰ
ਰਿਹਾ
ਹੂੰ ਅੱਛਾ ਜੀ
ਇਹਨੂੰ ਬੋਲਣ ਤਮੀਜ਼ ਕੋਈ ਨਹੀਂ ਚਲੋ ਬਾਹਰ ਆਇਆ ਪਰਦੇਸੀ ਬੰਦਾ ਕੱਲ ਨੂੰ ਉਨੀ ਕੀ ਨਾ ਹੋ ਜਵੇ।
ਜੀ।
ਇਹ ਜਿੱਦਾਂ ਆਇਆ ਉਦਾਂ ਹੀ ਚਲੇ ਜਾਵੇ ਤਾਂ ਅੱਛਾ ਇਹ ਕੰਮ ਨਹੀਂ ਅਸੀਂ ਹੋਣ ਦੇਣਾ
ਹੁਣ ਇਹਨੂੰ ਜਾਣ ਨਹੀਂ ਦੇਣਾ ਇਹਨੂੰ ਵਾਪਸ ਨਹੀਂ ਜਾਣ ਦੇਣਾ ਕਿੱਥੇ ਰੱਖਣਾ ਇਹਨੂੰ?
ਅਸੀਂ ਇਹ ਕੰਮ ਨਹੀਂ ਹੋਣ ਦੇਣਾ। ਇਹ ਕਿਉਂ ਕਰਦਾ ਇੱਥੇ ਦੀ ਕਮਾਈ ਇਹ ਉੱਥੇ ਕਿਉਂ ਲੈ ਕੇ ਜਾਂਦਾ?
ਇਹ ਜਰਮਨ।
ਜੀ ਜੀ
ਕੀ ਮਤਲਬ? ਇਹ ਆਪ ਪੈਸੇ ਖਾਂਦਾ ਸਾਨੂੰ ਬਿਮਾਰੀਆਂ ਲਾਉਂਦਾ ਮਹੱਲੇ ਵਾਲਿਆਂ ਨੂੰ।
ਅੱਛਾ ਆਂਟੀ ਜੀ ਪਹਿਲਾਂ ਇੱਥੇ ਪਹਿਲਾਂ ਵੀ ਟਾਵਰ ਲੱਗਾ ਹੋਇਆ ਸੀ ਉੱਪਰ?
ਉਹ ਵੀ ਚੋਰੀ ਲੱਗਾ ਆ ਜੀ ਅਸੀਂ ਉਹ ਵੀ ਲਹਾ ਦੇਣਾ।
ਤੇ ਪਹਿਲਾਂ ਪਹਿਲਾਂ ਕਿਹੜੀ ਕੰਪਨੀ ਦਾ ਲੱਗਾ ਹੋਇਆ ਸੀ ਤੇ ਹੁਣ ਕਿਹੜਾ ਲਾਣਾ ਆਇਆ?
ਸਾਨੂੰ ਦੱਸਦਾ ਹੀ ਨਹੀਂ।
ਅੱਛਾ ਤੁਹਾਨੂੰ
ਸਾਨੂੰ ਤਾਂ ਤਾਂ ਪਤਾ ਹੋਵੇ ਸਾਡੇ ਕੋਲ ਸਾਈਨ ਕਰਾਉਣ।
ਅੱਛਾ ਜੀ।
ਸਾਨੂੰ ਦਿਖਾਣ ਹੁਣ ਵੀ ਤਰਪੈਲ ਨਾਲ ਟੱਕ ਟੁੱਕ ਕੇ ਆਇਆ ਸਾਰਾ ਇਹ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਕਿ ਪ੍ਰਸ਼ਾਸਨ ਵੀ ਨਾਲ ਆਇਆ?
ਨਹੀਂ ਇਹ ਹਾਂ ਇਹ ਨਹੀਂ ਲੱਗਣਾ ਚਾਹੀਦਾ
ਜਿਹੜਾ ਲੱਗਾ ਸੀ ਉਹ ਵੀ ਲਵਾਉਣਾ ਚਾਹੁੰਦੇ ਆ ਅਸੀਂ ਲੱਗਣ ਨਹੀਂ ਦੇਣਾ ਉਹ ਵੀ ਲਵਾਉਣਾ ਸੀ ਇਹਦਾ।
ਇਹ ਨਹੀਂ ਲੱਗਣਾ ਚਾਹੀਦਾ।
ਇੱਕ ਮਿੰਟ ਗੱਲ ਕਰਦਾ ਆਓ ਅੰਕਲ ਜੀ।